ਤੁਸੀਂ ਇਹ ਦੇਖੋ, ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ, ਬੇਸ਼ੱਕ ਉਹਨਾਂ ਤੇ ਇਹ ਬਲੇਮ ਲੱਗਦਾ ਰਿਹਾ ਵੀ ਇਹ ਕੋਈ ਉੱਤੋਂ ਚਲਾ ਰਿਹਾ ਹੈ ਜੀ, ਕੋਈ ਥੱਲਿਓਂ ਚਲਾ ਰਿਹਾ ਹੈ ਜੀ, ਕੋਈ ਦਿੱਲੀਓਂ ਲਿਆ ਕੇ ਬੰਦੇ ਬਹਾਏ ਹੋਏ ਆ ਜੀ, ਪਰ ਇਹਨਾਂ ਗੱਲਾਂ ਦੇ ਬਾਵਜੂਦ ਪੰਜਾਬ ਦੇ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਨਾਲੋਂ ਤਾਂ ਫਰਕ ਦਿਸਿਆ।
ਹੂੰ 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 ਜੀ
ਇਹ ਵੀ ਇੱਕ ਇਤਿਹਾਸਕ ਫੈਸਲਾ ਹੀ ਹੈ ਵੀ ਸਰ ਅਫਸਰ ਬਦਲੇ ਜਾ ਰਹੇ ਹੈ, ਉਹਨਾਂ ਨੂੰ ਇਹ ਦਿਖਾਇਆ ਜਾ ਰਿਹਾ ਹੈ ਵੀ ਜੇਕਰ ਤੁਸੀਂ ਸਰਕਾਰ ਦੇ ਕਹਿਣੇ ਤੋਂ ਉਲਟ ਕੰਮ ਕਰੋਗੇ, ਸਰਕਾਰ ਦੇ ਕਹਿਣੇ ਤੇ ਨਹੀਂ ਚੱਲੋਗੇ, ਤਾਂ ਤੁਹਾਨੂੰ ਇਹ ਹੈ ਵੀ ਹਵਾ 'ਚ ਵੀ ਰੱਖਿਆ ਜਾ ਸਕਦਾ।
ਇਤਿਹਾਸਕ। ਦੇਖੋ ਦੇਖੋ ਜੀ ਹੂੰ ਤਾਂ ਇਹ ਅਸਰ ਹੋਏਗਾ। ਸਤਿ ਸ਼੍ਰੀ ਅਕਾਲ ਜੀ, ਲੇਖਾ ਜੋਖਾ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ, ਮੇਰੇ ਨਾਲ ਸੀਨੀਅਰ ਜਰਨਲਿਸਟ ਦਵਿੰਦਰਜੀਤ ਸਿੰਘ ਦਰਸ਼ੀ ਜੀ ਮੌਜੂਦ ਨੇ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦਰਸ਼ੀ ਭਾਜੀ, ਆਪਾਂ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਅੱਜ ਲੇਖਾ ਜੋਖਾ ਪੰਜਾਬ ਦੀ ਬਿਊਰੋਕ੍ਰੇਸੀ ਦਾ ਕਰਨਾ ਹੈਗਾ।
ਜੀ ਜੀ
ਜਿਹੜੀ ਮੇਨ ਜਿਹੜੀ ਹੈਗੀ ਆ ਧੁਰਾ ਹੁੰਦੀ ਹੈ ਜੀ ਬਿਊਰੋਕ੍ਰੇਸੀ ਹੈ ਜਿਹੜੀ, ਬਿਊਰੋਕ੍ਰੇਸੀ ਤੇ ਜਾਣੀ ਕਿ ਬਹੁਤ ਸਾਰੇ ਸਹਿਮ ਪਾਇਆ ਜਾਂਦਾ ਜਾ ਰਿਹਾ ਵਾ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਪਹਿਲੀ ਵਾਰ ਹੈ ਵੀ ਅਫਸਰ ਨੇ ਅੱਜ ਹੁਣ ਪਤਾ ਨਹੀਂ ਕਿੱਥੇ ਲੱਗਿਆ ਹੋਇਆ ਵਾ, ਟੌਪ ਤੇ ਲੱਗਿਆ, ਤੇ ਕਦੋਂ ਉਹਨੂੰ ਜਿਹੜਾ ਹੈਗਾ ਹਵਾ 'ਚ ਕਰ ਦੇਣਾ।
ਜੀ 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 ਜੀ
ਤੇ ਇਹਦੇ ਬਾਰੇ ਆਪਾਂ ਚਰਚਾ ਕਰਨੀ ਹੈ ਕਿਉਂਕਿ ਪਹਿਲੀ ਵਾਰ ਆ, ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਕਿਉਂਕਿ ਤੁਸੀਂ ਵੀ ਬਹੁਤ ਹੋ ਗਏ ਆ, ਚੌਂਤੀ ਪੈਂਤੀ ਸਾਲ ਹੈਗੇ ਆ ਤੁਸੀਂ ਕਵਰ ਕੀਤਾ ਹੈਗਾ ਮੀਡੀਆ ਤੇ।
ਪਰਮਿੰਦਰ ਜੀ,
ਜੀ ਜੀ
ਜਦੋਂ ਦੀ ਦੋ ਹਜ਼ਾਰ ਬਾਈ ਦੀ ਭਗਵੰਤ ਮਾਨ ਸਰਕਾਰ ਹੋਂਦ 'ਚ ਆਈ ਹੈ, ਉਦੋਂ ਤੋਂ ਹੀ ਇਹ ਇਤਿਹਾਸਕ ਫੈਸਲੇ ਲੈਣ ਕਰਕੇ
ਜੀ ਜੀ
ਆਪਣਾ ਨਾਂ ਬਣਾ ਕੇ ਇਹਨੇ ਰੱਖਿਆ ਹੋਇਆ।
ਜੀ
ਤੁਸੀਂ ਇਹ ਦੇਖੋ, ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ, ਬੇਸ਼ੱਕ ਉਹਨਾਂ ਤੇ ਇਹ ਬਲੇਮ ਲੱਗਦਾ ਰਿਹਾ ਵੀ ਇਹ ਕੋਈ ਉੱਤੋਂ ਚਲਾ ਰਿਹਾ ਜੀ, ਕੋਈ ਥੱਲਿਓਂ ਚਲਾ ਰਿਹਾ ਜੀ, ਕੋਈ ਦਿੱਲੀਓਂ ਲਿਆ ਕੇ ਬੰਦੇ ਬਹਾਏ ਹੋਏ ਆ ਜੀ, ਪਰ ਇਹਨਾਂ ਗੱਲਾਂ ਦੇ ਬਾਵਜੂਦ ਪੰਜਾਬ ਦੇ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਨਾਲੋਂ ਤਾਂ ਫਰਕ ਦਿਸਿਆ।
ਹੂੰ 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 ਜੀ ਦਿਸਿਆ।
ਲੋਕਾਂ ਨੂੰ ਕੁਛ ਤਾਂ, ਜੇ ਪੂਰੀ ਰਾਹਤ ਬੇਸ਼ੱਕ ਨਹੀਂ ਮਿਲੀ, ਪਰ ਕੁਛ ਰਾਹਤ ਤਾਂ ਮਿਲੀ ਹੈ।
ਦਰਸ਼ੀ ਭਾਜੀ, ਆਪਾਂ ਫੋਕਸ ਕਰਦੇ ਆ ਬਿਊਰੋਕ੍ਰੇਸੀ ਤੇ, ਕਿਉਂਕਿ ਬਿਊਰੋ ਬਿਊਰੋ ਜੀ ਜੀ ਜੀ
ਉਸੇ ਤੇ ਯਾਰ ਇਹ ਬਿਊਰੋਕ੍ਰੇਸੀ ਨੇ ਦਿਖਾਇਆ ਲੋਕਾਂ ਨੂੰ। ਬਿਊਰੋਕ੍ਰੇਸੀ ਦੇ ਉੱਤੇ ਇਹਨਾਂ ਦਾ ਕੁੰਡਾ ਦਿਖਦਾ ਹੈ।
ਦਿਖਦਾ।
ਤੁਸੀਂ ਹੁਣ ਦੇਖੋ, ਪਿਛਲੇ ਕੁਛ ਦਿਨਾਂ ਤੋਂ
ਜੀ
ਭਗਵੰਤ ਮਾਨ ਸਰਕਾਰ ਨੇ ਜਿਹੜੇ ਫੈਸਲੇ ਲਏ ਹੈ, ਉਹ ਤੁਸੀਂ ਦੇਖੋ, ਬਿਊਰੋਕ੍ਰੇਸੀ ਇੰਨੀ ਹੈਰਾਨ ਹੋ ਗਈ ਵੀ ਯਾਰ ਇਸ ਤਰ੍ਹਾਂ ਵੀ ਹੋ ਸਕਦਾ।
ਹੂੰ ਹਾਂ ਹੂੰ
ਬੇਸ਼ੱਕ ਕਈ ਮਾਮਲਿਆਂ 'ਚ, ਅਫਸਰਸ਼ਾਹੀ ਦੇ ਮਾਮਲਿਆਂ 'ਚ ਭਗਵੰਤ ਮਾਨ ਸਰਕਾਰ ਨੇ ਕੋਈ ਸਮਾਂ ਲਾਇਆ ਕੋਈ ਫੈਸਲੇ ਲੈਣ ਤੋਂ, ਪਰ ਕਈ ਫੈਸਲੇ ਤਾਂ ਮਤਲਬ ਜਿੱਡੇ ਵੱਡੇ ਅਧਿਕਾਰੀਆਂ ਦੇ ਉੱਤੇ ਐਕਸ਼ਨ ਲਿਆ ਇਹਨਾਂ ਨੇ, ਉਹ ਕੋਈ ਸੋਚ ਵੀ ਨਹੀਂ ਸੀ ਸਕਦਾ ਵੀ ਆਹ ਬੰਦਾ ਇਹਨਾਂ ਨੇ ਲਾਇਆ, ਆਹ ਅਫਸਰ।
ਹੂੰ ਸੋਚ ਵੀ ਨਹੀਂ ਸਕਦਾ ਹਾਂ ਹੂੰ
ਆਪਾਂ ਵਿਜੀਲੈਂਸ ਦੇ ਹੈੱਡ ਦੀ ਗੱਲ ਕਰਦੇ ਹਾਂ, ਵਰਿੰਦਰ ਕੁਮਾਰ ਬਹੁਤ ਵਧੀਆ ਕੰਮ ਕਰ ਰਹੇ ਸੀ, ਜੋ ਸਰਕਾਰ ਕਹਿੰਦੀ ਸੀ ਉਹਦੇ ਅਨੁਸਾਰ ਕਰ ਰਹੇ ਸੀ ਤੇ ਕਰਪਸ਼ਨ ਨੂੰ ਉਹਨਾਂ ਨੇ ਨੱਥ ਪਾਈ ਵੀ ਬਹੁਤ।
ਹਾਂ, ਵਿਜੀਲੈਂਸ ਦੇ ਹੈੱਡ ਵਰਿੰਦਰ ਕੁਮਾਰ ਦੇਖੋ। ਹਾਂ ਹੂੰ ਵੱਡੇ ਪੰਗੇ ਲੈ ਲਏ ਉਹਨਾਂ ਨੇ, ਵੱਡੇ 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 ਮੰਤਰੀ ਆਸੂ, ਭਾਰਤ ਭੂਸ਼ਣ ਆਸੂ ਅੰਦਰ ਫੜ ਕੇ ਦਿੱਤਾ,
ਉਹਨਾਂ ਨੇ ਹਾਂ ਆਪਦੇ ਆਪ ਨੂੰ ਉਹਨਾਂ ਨੇ ਬਹੁਤ ਵੀ ਬਣਾਇਆ ਵੀ ਮੈਨੂੰ ਕਿਸੇ ਦੀ ਪਰਵਾਹ ਨਹੀਂ।
ਸੁਪਰ ਹੀਰੋ। ਹੂੰ
ਮੰਤਰੀ ਫੜੇ, ਹੋਰ ਕਈ ਅਧਿਕਾਰੀ ਫੜੇ, ਆਪਦੇ ਅਧਿਕਾਰੀ ਫੜੇ, ਵਰਿੰਦਰ ਜੀ ਦੀ ਅਗਵਾਈ 'ਚ ਆਪਦੇ ਅਧਿਕਾਰੀ ਉਹਨਾਂ ਨੇ ਫੜੇ।
ਜਦੋਂ ਝਟਕਾ ਮਾਰਿਆ। ਜੀ ਜੀ ਹੂੰ
ਫਿਰ ਤੁਸੀਂ ਦੇਖੋ, ਇੱਕ ਦਿਨ ਆਪਣੇ ਕੋਲ ਹੀ ਖਬਰ ਆਉਂਦੀ ਹੈ, ਲੋਕਾਂ ਕੋਲੇ ਤਾਂ ਇੱਕ ਦਿਨ ਬਾਅਦ 'ਚ ਜਾਂਦੀ ਹੈ ਜਾਂ ਦੋ ਘੰਟਿਆਂ ਬਾਅਦ ਆਪਾਂ ਭੇਜਦੇ ਹਾਂ ਵੀ ਆ ਗਈ ਖਬਰ, ਵਰਿੰਦਰ ਕੁਮਾਰ ਜੀ ਹਟਾ ਦਿੱਤੇ ਗਏ ਤੇ ਉਹਨਾਂ ਦੀ ਥਾਂ ਤੇ ਨਗੇਸ਼ਵਰ ਰਾਓ ਜੀ।
ਹਾਂ ਹਾਂ ਵਰਿੰਦਰ ਕੁਮਾਰ ਨੂੰ ਅਜਿਹੇ ਢੰਗ ਨਾਲ ਹਟਾਇਆ ਗਿਆ ਕਿ ਕਿਉਂਕਿ ਉਹਨਾਂ ਦੇ ਜੂਨੀਅਰ ਹੈ ਡੀਜੀਪੀ ਜਿਹੜੇ ਹੈਗੇ ਆ, ਉਹਨਾਂ ਨੂੰ ਹਟਾ ਕੇ ਵੀ ਜਾ ਕੇ ਉਹਨਾਂ ਨੂੰ ਹੈੱਡਕੁਆਰਟਰ ਰਿਪੋਰਟ ਕਰੋ
ਇਸ ਤਰ੍ਹਾਂ ਹੀ ਤੁਸੀਂ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਮਹੀਨਾ ਡੇਢ ਮਹੀਨਾ ਨਹੀਂ ਪੈਣ ਦਿੱਤਾ।
ਜੀ।
ਆ ਪਰਸੋਂ ਚੌਥ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ, ਉਹਨਾਂ ਦੀ ਥਾਂ ਤੇ ਪਰਮਾਰ ਸਾਹਿਬ ਲਾ ਦਿੱਤੇ।
ਹਾਂ, ਨਗੇਸ਼ਵਰ ਰਾਓ, ਨਗੇਸ਼ਵਰ ਰਾਓ ਵੀ ਇੱਕ ਮਹੀਨੇ ਦੇ ਵਿੱਚ ਹੀ ਜਿਹੜੇ ਹੈਗੇ ਆ ਗਏ।
ਪਰ ਤੁਸੀਂ ਇਹ ਦੇਖੋ, ਵਰਿੰਦਰ ਸ਼ਰਮਾ ਜੀ ਨੂੰ ਹਾਲੇ ਤੱਕ ਕੋਈ ਪੋਸਟਿੰਗ ਹੀ ਨਹੀਂ ਦਿੱਤੀ ਗਈ।
ਹਾਂ, ਚਾਰ ਮਹੀਨੇ ਰਹਿ ਗਏ ਰਿਟਾਇਰਮੈਂਟ ਦੇ।
ਜਿਹੜੇ ਅਧਿਕਾਰੀ ਉਹਨਾਂ ਦੇ ਚਹੇਤੇ ਅਧਿਕਾਰੀ ਦੇ ਤੌਰ ਤੇ ਵਿਜੀਲੈਂਸ ਹੈੱਡ ਉਹਨੂੰ ਲਾਇਆ ਜਾਂਦਾ ਜਿਹੜਾ ਸਰਕਾਰ ਦਾ ਪੂਰਾ ਚਹੇਤਾ ਹੁੰਦਾ ਵੀ।
ਜੀ। ਹਾਂ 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 ਅਸੀਂ ਭਾਜੀ ਦਰਸ਼ਕਾਂ ਨੂੰ ਦੱਸ ਦਈਏ ਹਵਾ 'ਚ ਨੇ ਵਰਿੰਦਰ ਕੁਮਾਰ, ਹਵਾ 'ਚ ਨੇ।
ਜੀ ਜੀ ਜੀ
ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਛੇ I S ਵੀ ਹਵਾ 'ਚ ਆ। ਦੇਖੋ ਤੁਸੀਂ, ਹੈਰਾਨੀ ਦੀ ਗੱਲ ਆ ਦਰਸ਼ੀ ਭਾਜੀ, ਜਿਨ੍ਹਾਂ ਦੇ ਵਿੱਚ ਦਰਸ਼ਕਾਂ ਨੂੰ ਦੱਸ ਇਤਿਹਾਸਕ।
ਪਰ ਇਹ ਵੀ ਇੱਕ ਇਤਿਹਾਸਕ ਫੈਸਲਾ ਹੀ ਹੈ ਵੀ ਸਰ ਅਫਸਰ ਬਦਲੇ ਜਾ ਰਹੇ ਹੈ, ਉਹਨਾਂ ਨੂੰ ਇਹ ਦਿਖਾਇਆ ਜਾ ਰਿਹਾ ਵੀ ਜੇਕਰ ਤੁਸੀਂ ਸਰਕਾਰ ਦੇ ਕਹਿਣੇ ਤੋਂ ਉਲਟ ਕੰਮ ਕਰੋਗੇ, ਸਰਕਾਰ ਦੇ ਕਹਿਣੇ ਤੇ ਨਹੀਂ ਚੱਲੋਗੇ, ਤਾਂ ਤੁਹਾਨੂੰ ਇਹ ਹੈ ਵੀ ਹਵਾ 'ਚ ਵੀ ਰੱਖਿਆ ਜਾ ਸਕਦਾ।
ਦੇਖੋ ਦੇਖੋ ਜੀ ਹੂੰ ਤਾਂ ਇਹ ਹਸਰ ਹੋਏਗਾ
ਬੇਸ਼ੱਕ ਉਹ ਤਨਖਾਹ ਲੈ ਰਹੇ ਸਰਕਾਰ ਦੀ, ਪਰ ਉਹਨਾਂ ਕੋਲੇ ਕੋਈ ਕੰਮ ਨਹੀਂ ਦਿੱਤਾ ਜਾ ਰਿਹਾ।
ਜੀ। ਭਾਜੀ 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 ਦੱਸ ਦਈਏ।
ਨਾਲ ਹੀ ਤੁਸੀਂ ਅੱਜ ਦੇਖੋ ਕੀ ਹੋਇਆ,
ਹਾਂ
ਜਿਹੜੇ ਅਧਿਕਾਰੀ ਪਿੱਛੇ
ਹਾਂ ਗਵਰਨਰ ਨਾਲ ਸੱਤੀ ਦਾ ਅੰਕੜਾ ਸੀ।
ਭਗਵੰਤ ਬਿਲਕੁਲ ਬਨਵਾਰੀ ਲਾਲ ਪੁਰੋਹਿਤ ਨਾਲ ਪੰਗਾ ਹੀ ਇਸ ਕਰਕੇ ਪਿਆ ਵੀ ਉਹ ਉਹਨਾਂ ਨੇ ਇਸ ਅਧਿਕਾਰੀ ਬਾਰੇ
ਹੂੰ ਹੂੰ ਉਹ ਸੀਬੀਆਈ ਨੂੰ ਜਾਂਚ ਦਿੱਤੀ ਸੀ, ਇੱਕ ਮਾਮਲਾ ਸੀਗਾ।
ਉਹ ਕਹਿੰਦੇ ਵੀ ਨਹੀਂ, ਇਹਨੂੰ ਇੱਥੋਂ ਕੱਢੋ, ਇਹ ਠੀਕ ਨਹੀਂ ਅਫਸਰ ਆ।
ਹਾਂ
ਪਰ ਭਗਵੰਤ ਮਾਨ ਸਰਕਾਰ ਨੇ ਉਹਨੂੰ ਵਧੀਆ ਵਧੀਆ ਪੋਸਟਿੰਗਾਂ ਤੇ ਰੱਖਿਆ, ਤਿੰਨ ਸਾਲ ਰੱਖਿਆ।
ਨਾਲੇ
ਅੱਜ ਆ ਹੁਣ ਦੋ ਘੰਟੇ ਪਹਿਲਾਂ ਖਬਰ ਆ ਗਈ ਵੀ ਉਹਨਾਂ ਨੂੰ ਬਦਲ ਕੇ ਹਵਾ 'ਚ ਕਰ ਦਿੱਤਾ, ਕਿਤੇ ਉਹਨਾਂ ਦੀ ਡਿਊਟੀ ਨਹੀਂ।
ਜੀ ਹਵਾ 'ਚ ਕਰਤਾ, ਲੁਧਿਆਣਾ ਦੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਵੀ ਹਵਾ 'ਚ ਕਰ ਦਿੱਤੇ ਗਏ ਨੇ। ਭਾਜੀ ਇਹ ਵੀ ਗੱਲ ਦੱਸ ਦਈਏ ਵੀ ਗੁਰਕੀਰਤ ਕਿਰਪਾਲ, ਮੈਂ ਆਪਾਂ ਛੇ ਆਈਏਐਸਾਂ ਦੀ ਵੀ ਦੱਸ ਦਈਏ ਦਰਸ਼ਕਾਂ ਨੂੰ ਵੀ ਕਿਹੜੇ ਕਿਹੜੇ ਹੁਣ ਹਵਾ ਦੇ ਵਿੱਚ ਨੇ, ਕਿਉਂ ਹਵਾ 'ਚ ਆ।
ਜੀ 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 ਜੀ
ਜਿੱਥੇ ਤੱਕ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਆ, ਉਹਦੇ ਵਿੱਚ ਸਭ ਤੋਂ ਨਾਮ ਵੱਡਾ ਉੱਭਰ ਕੇ ਆਉਂਦਾ, ਵੱਡੀ ਪੋਸਟ ਹੈ ਗੁਰਕੀਰਤ ਕਿਰਪਾਲ ਸਿੰਘ, ਗੁਰਕੀਰਤ ਕਿਰਪਾਲ ਸਿੰਘ, ਜਿਨ੍ਹਾਂ ਦਾ ਮੁੱਖ ਮੰਤਰੀ ਆਮ ਨਾਮ ਲੈਂਦੇ ਸੀ ਵੀ ਇੱਕੋ ਹੀ ਪੰਜਾਬੀ ਰਹਿ ਗਿਆ ਸਾਡੇ ਕੋਲੇ, ਪਰ ਪੰਜਾਬੀ ਨੇ ਪਤਾ ਨਹੀਂ ਇਹੋ ਜਿਹੇ ਕੀ ਦੋਸ਼ ਲੱਗ ਗਏ ਉੱਤੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਹੈਗਾ ਉਹਨੂੰ ਹਵਾ 'ਚ ਕਰਨਾ ਪਿਆ।
ਜਿਨ੍ਹਾਂ ਨੂੰ ਆਹ ਸਭ ਤੋਂ ਵੱਡੀ ਪੋਸਟ ਹੋਮ ਸੈਕਟਰੀ ਬਣਾਇਆ ਗਿਆ। ਜੀ
ਕਿਉਂਕਿ ਸਭ ਨੂੰ ਪਹਿਲਾਂ ਹੈਰਾਨੀ ਸੀ, ਅਜੇ ਤੱਕ ਦਰਸ਼ੀ ਭਾਜੀ ਹੋਮ ਸੈਕਟਰੀ ਤੇ ਸੈਕਟਰੀ ਲੈਵਲ ਦਾ ਅਧਿਕਾਰੀ ਨਹੀਂ ਤੈਨਾਤ ਹੋਇਆ ਸੀਗਾ, ਕਿਉਂਕਿ ਸਭ ਤੋਂ ਜਿਹੜੇ ਏਸੀਐਸ ਜਾਂ ਪ੍ਰਿੰਸੀਪਲ ਸੈਕਟਰੀ ਲੈਵਲ ਦੀ ਰਹੀ ਆ, ਇਹ ਜੂਨੀਅਰ ਅਧਿਕਾਰੀ ਨੂੰ ਲਾ ਦਿੱਤਾ ਗਿਆ।
ਜੀ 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 ਜੂਨੀਅਰ ਅਧਿਕਾਰੀ ਸੀਗੇ ਗੁਰਕੀਰਤ ਜੀ,
ਪਰ ਇਹ ਵੀ ਹੁਣ ਜਿਹੜੀਆਂ ਚਰਚਾਵਾਂ ਨੇ ਮਾਈਨਿੰਗ ਦੇ ਕਹਿੰਦੇ ਲੱਗੇ ਆ ਵੀ ਮਾਈਨਿੰਗ ਜਿਹੜੀ ਹੈਗੀ ਆ ਲਗਾਤਾਰ ਵੱਧ ਰਹੀ ਸੀ, ਸੈਕਟਰੀ ਮਾਈਨਿੰਗ ਸੈਕਟਰੀ ਵੀ ਸੀਗਾ ਉਹ, ਕਿਉਂਕਿ ਉਹਨਾਂ ਨੂੰ ਮਾਈਨਿੰਗ ਦਾ, ਕਿਉਂਕਿ ਪਹਿਲਾਂ ਭਾਵੇਂ ਸਰਕਾਰ ਨੂੰ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਵੀ ਸ਼ਿਕਾਇਤਾਂ ਮਿਲ ਰਹੀਆਂ ਸੀ ਮਾਈਨਿੰਗ ਹਟ ਨਹੀਂ ਰਹੀ, ਮਾਈਨਿੰਗ ਹੋ ਰਹੀ ਆ, ਐਸਐਸਪੀ ਜਿਹੜੇ ਹੈਗੇ ਆ ਗੈਰ ਕਾਨੂੰਨੀ ਗੈਰ ਕਾਨੂੰਨੀ ਢੰਗ ਦੇ ਨਾਲ, ਕਿਉਂਕਿ ਜਿਹਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ ਵੱਡਾ ਚੂਨਾ ਲੱਗ ਰਿਹਾ ਸੀ।
ਉਹਨਾਂ ਕੋਲੇ। ਹਾਂ ਜੀ ਜੀ ਫੂਡ ਸਪਲਾਈ ਵਿਭਾਗ ਵੀ ਸੀ ਉਹਨਾਂ ਕੋਲ, ਗੈਰ ਕਾਨੂੰਨੀ ਗੈਰ ਕਾਨੂੰਨੀ ਮਾਈ। ਜੀ ਜੀ
ਇੱਥੋਂ ਤੱਕ ਕਿ ਈਵਨ ਅਧਿਕਾਰੀ ਸਾਹਿਬ ਕਹਿੰਦੇ, ਮੰਤਰੀ ਸਾਹਿਬ ਸਪਸ਼ਟੀਕਰਨ ਦੇ ਰਹੇ ਸੀ ਵੀ ਗੈਰ ਕਾਨੂੰਨੀ ਮਾਈਨਿੰਗ ਤਾਂ ਹੋ ਰਹੀ ਆ, ਕਿਉਂਕਿ ਵੀ ਉਹ ਉਹਨਾਂ ਦਾ ਕਹਿਣਾ ਸੀਗਾ ਵੀ ਜਿਹੜਾ ਰੇਤਾ ਵਾ, ਜੇ ਕਿਸੇ ਪੂਰਾ ਸਕੰਜਾ ਕੱਸ ਦਿੱਤਾ ਰੇਤਾ ਪੂਰਾ ਨਹੀਂ ਹੋਣਾ, ਬਹੁਤ ਮਹਿੰਗਾਈ ਵੱਧ ਜੂਗੀ।
ਜੀ ਜੀ
ਦੇਖੋ ਜਾਣੀ ਕਿ ਬ੍ਰੇਨ ਵਾਸ਼ ਕਰਨ ਦੀ ਗੱਲ, ਜਾਣੀ ਕਿ ਪੱਤਰਕਾਰਾਂ ਨੂੰ ਉਹਨਾਂ ਨੇ ਦੱਸਿਆ ਸੀ।
ਤੁਸੀਂ ਦੇਖੋ, ਇਹ ਇੱਕ ਮਾਈਨਿੰਗ ਇੰਨਾ ਬਦਨਾਮ ਡਿਪਾਰਟਮੈਂਟ ਹੈ, ਇਹਦੇ 'ਚ ਤੁਸੀਂ ਦੇਖੋ ਭਗਵੰਤ ਮਾਨ ਸਰਕਾਰ ਨੂੰ ਚਾਰ ਮੰਤਰੀਆਂ ਨੂੰ ਦੇ ਕੇ ਅਹੁਦੇ ਇਹ ਦੇ ਕੇ ਵਿਭਾਗ ਵਾਪਸ ਲੈ ਗਏ, ਹੁਣ ਪੰਜਵੇਂ ਮੰਤਰੀ ਕੋਲ ਇਹ ਵਿਭਾਗ ਹੈ।
ਹੂੰ ਹਾਂ ਹਾਂ ਬਸ ਬਦਲਨੇ ਪਏ। ਆਪਾਂ ਆਪਾਂ ਗੁਰਕੀਰਤ ਕਿਰਪਾਲ ਤੱਕ ਤੇ ਫੋਕਸ ਕਰਦੇ ਆ ਵੀ ਜਦੋਂ ਉਹਨਾਂ ਨੂੰ ਇਸ ਇਹ ਵੀ ਚਰਚਾ ਨਾਲ ਆ ਵੀ ਸਰਕਾਰ ਚਾਹੁੰਦੀ ਸੀ ਵੀ ਜਿਹੜੀ ਜਿਹੜੀ ਕ੍ਰੈਸ਼ਰਾਂ ਤੇ ਉੱਪਰ ਸਕੰਜਾ ਕਸਣ ਲਈ ਮਾਈਨਿੰਗ ਦੇ ਗੈਰ ਕਾਨੂੰਨੀ ਮਾਈਨਿੰਗ ਵਾਲੇ ਜਿਹੜੇ ਹੈਗੇ ਆ ਪਾਲਿਸੀ ਬਣਾਈ ਜਾਵੇ, ਵੀ ਉਹਨਾਂ ਨੇ ਤੁਰੰਤ ਕਿਹਾ ਸੀ ਵੀ ਇਹਨੂੰ ਬਿੱਲ ਇਹਨੂੰ ਪੇਸ਼ ਹੋਣਾ ਵਾ, ਤੁਰੰਤ ਕੈਬਨਿਟ ਦੇ ਵਿੱਚ ਲਿਆਉਣਾ, ਪਰ ਉਹਨਾਂ ਸਾਹਿਬ ਨੇ ਕਹਿੰਦੇ ਬਣਾਈ ਨਹੀਂ ਗੀ।
ਹਾਂਜੀ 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 ਜੀ ਜੀ ਜੀ
ਇਹ ਚਰਚਾਵਾਂ ਨੇ ਜਿਹੜੇ ਮੁੱਖ ਮੰਤਰੀ ਦਰਬਾਰ ਤੋਂ ਜਿਹੜੀਆਂ ਸਾਰੀਆਂ ਪਤਾ ਲੱਗੀਆਂ ਵੀ ਉਹਨਾਂ ਨੇ ਜਿਹੜੀ ਪਾਲਿਸੀ ਉਹਨੂੰ ਟਾਲ ਮਟੋਲ ਕਰ ਦਿੱਤਾ, ਕਿਉਂਕਿ ਜੇ ਉਹ ਬਣ ਜਾਂਦੀ ਤਾਂ ਉਹਨਾਂ ਦਾ ਜਿਹੜਾ ਹੈਗਾ ਮਾਈਨਿੰਗ ਸੈਕਟਰੀ ਦਾ ਤਾਕਤਾਂ ਘਟਦੀਆਂ ਨੇ ਨਾਲ ਉਹਦੀਆਂ, ਕਿਉਂਕਿ ਵੱਖਰਾ ਇੱਕ ਉਹ ਬਣ ਜਾਣਾ ਹੈਗਾ, ਤੇ ਇਸ ਕਰਕੇ ਉਹ ਜਿਹੜਾ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਹਵਾ 'ਚ ਕਰਕੇ ਜਿਹੜੀ ਸਰਕਾਰ ਨੇ ਉਹ ਫਿਰ ਕੈਬਨਿਟ 'ਚ ਲਿਆਂਦਾ, ਕੈਬਨਿਟ 'ਚ ਲਿਆ ਕੇ ਉਹਨੂੰ ਜਿਹੜਾ ਹੈਗਾ ਹੁਣ ਕਾਨੂੰਨ ਬਣ ਜਾ ਰਿਹਾ ਨਵਾਂ ਗੈਰ ਕਾਨੂੰਨੀ ਮਾਈਨਿੰਗ ਰੋਕਣ ਲਈ।
ਪਰ ਜਿਹੜੀ ਜੀ
ਇਸੇ ਤਰ੍ਹਾਂ ਹੀ ਦੋ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਭਾਜੀ, ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਾਵਰ, ਤੇ ਉਹਨਾਂ ਨੂੰ ਵੀ ਹਵਾ 'ਚ ਕਰ ਦਿੱਤਾ ਗਿਆ, ਆਈਏਐਸ ਅਧਿਕਾਰੀ ਉਹ ਵੀ।
ਜੀ
ਤੇ ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਆਏ ਆ ਲੁਧਿਆਣੇ, ਉੱਥੇ ਉਹਨਾਂ ਨੇ ਅਠਾਰਾਂ ਵਿਪਾਸਨਾ ਦੇ ਵਿੱਚੋਂ ਹੁਸ਼ਿਆਰਪੁਰ ਤੋਂ ਆਏ ਸੀ ਉਹ, ਹਾਂ ਹਾਂਜੀ, ਅੰਮ੍ਰਿਤਸਰ ਫਿਰ ਲੁਧਿਆਣੇ ਰੈਲੀ ਕੀਤੀ ਆ ਉਹਨਾਂ ਨੇ, ਜਨਸਭਾ ਪ੍ਰੋਗਰਾਮ ਕੀਤੇ, ਉੱਥੇ ਕਹਿੰਦੇ ਮੇਅਰ ਤੇ ਤਿੰਨ ਐਮਐਲਏ ਪੱਪੀ ਪਰਾਸ਼ਰ ਹੋਣੀ ਵੀ ਮਿਲੇ, ਤੇ ਉਹਨਾਂ ਨੇ ਜਿਹੜਾ ਹੈਗਾ ਸ਼ਾਇਦ ਕਹਿੰਦੇ ਕੁਲਦੀਪ ਚਾਹਲ ਬਾਰੇ ਵੀ ਕਹਿੰਦੇ ਚਰਚਾ ਕੀਤੀ, ਨਾਲ ਹੀ ਨਾਲ ਡੀਸੀ ਬਾਰੇ ਵੀ ਕੀਤੀ ਵੀ ਸਾਡੀ ਸੁਣਦੇ ਨਹੀਂ, ਇਹ ਤਾਂ ਜਿਹੜੇ ਹੈਗਾ ਬਹੁਤ ਜ਼ਿਆਦਾ ਹੋਇਆ ਪਿਆ ਕੰਮ।
ਜੀ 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 ਅੰਮ੍ਰਿਤਸਰ ਤੋਂ ਲੁਧਿਆਣੇ ਆਏ ਸੀ। ਹਾਂਜੀ ਹਾਂਜੀ ਜੀ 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 ਦੋਨਾਂ ਦੋਨਾਂ ਅਧਿਕਾਰੀਆਂ ਦੇ ਖਿਲਾਫ ਉਹਨਾਂ ਜੀ।
ਤੇ ਇਸ ਤਰ੍ਹਾਂ ਕਹਿੰਦੇ ਵੀ ਉਹਨਾਂ ਤੇ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਦੋਸ਼ ਲੱਗੇ ਨੇ ਵੀ ਸਾਡੇ ਜਿਹੜੇ ਹੈਗੇ ਆ ਵੀ ਕਰਪਸ਼ਨ ਦੇ ਲੱਗੇ ਨੇ, ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਸਾਈਡ ਤੇ ਹਵਾ 'ਚ ਕਰ ਦਿੱਤਾ ਗਿਆ ਡੀਸੀ ਜਤਿੰਦਰ ਜੋਰਾਵਰ ਨੂੰ, ਕਿਉਂਕਿ ਜਤਿੰਦਰ ਜੋਰਾਵਰ ਪਹਿਲਾਂ ਸੰਗਰੂਰ ਰਹੇ ਸੀ, ਸੰਗਰੂਰ ਮੁੱਖ ਮੰਤਰੀ ਦੇ ਜੱਦੀ ਜ਼ਿਲ੍ਹੇ ਦੇ ਵਿੱਚ ਰਹੇ ਸੀ ਇਹ ਆਈਏਐਸ ਅਧਿਕਾਰੀ।
ਦੇਖੋ ਜਿਹੜਾ ਜਿਹੜਾ ਜੀ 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 ਜੀ
ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਇਨਾਮ ਵਜੋਂ ਭਗਵੰਤ ਮਾਨ ਹੋਣੀ ਉਹਨੂੰ ਲੈ ਕੇ ਆਇਆ ਸੀ, ਲੁਧਿਆਣਾ ਵੱਡਾ ਜ਼ਿਲ੍ਹਾ ਦਿੱਤਾ ਸੀਗਾ।
ਡਿਪਟੀ ਕਮਿਸ਼ਨਰ ਸੀ ਉੱਥੋਂ ਦਾ। ਜੀ ਜੀ
ਪਰ ਉਹ ਜਦੋਂ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੂੰ ਉਹ ਕਹਿੰਦੇ ਲੱਗਿਆ ਪਤਾ, ਤੇ ਉਹਨਾਂ ਨੇ ਫਿਰ ਇਹ ਦੋਨੇ ਅਧਿਕਾਰੀ ਹਵਾ ਕਰਨ ਦੇ ਵਿੱਚ ਹਵਾ ਦੇ ਵਿੱਚ ਹੁਕਮ ਦੇ ਦਿੱਤੇ।
ਜੀ
ਆਪਾਂ ਤੀਜੇ ਆਈਏਐਸ ਬਾਰੇ ਵੀ ਹੁਣ ਚਰਚਾ ਕਰ ਲਈਏ।
ਜੀ ਜੀ ਜੀ
ਤੀਜੇ ਆਈਏਐਸ ਪੁਨੀਤ ਗੋਇਲ ਆਈਏਐਸ ਅਧਿਕਾਰੀ ਨੇ, ਉਹ ਵੀ ਹਵਾ 'ਚ ਨੇ, ਉਹ ਵੀ ਹਵਾ 'ਚ ਨੇ ਜੀ ਬਾਜੀ।
ਜੀ ਜੀ ਅੱਛਾ, ਉਹ ਵੀ ਹਵਾ 'ਚ। ਜੀ
ਉਹਨਾਂ ਤੇ ਕਹਿੰਦੇ ਜਿਹੜੇ ਟੈਂਡਰ ਹੋਏ ਸੀ ਉਸ ਡਿਪਾਰਟਮੈਂਟ ਦੇ, ਫੂਡ ਸਪਲਾਈ ਦੇ ਡਾਇਰੈਕਟਰ ਸੀਗੇ, ਜਦੋਂ ਟੈਂਡਰ ਹੋਏ ਸੀ ਫੂਡ ਸਪਲਾਈ ਵਿਭਾਗ ਦੇ, ਕਹਿੰਦੇ ਇਗਨੋਰ ਕਰਕੇ ਇੱਥੋਂ ਦੀਆਂ ਕੰਪਨੀਆਂ ਨੂੰ ਤਾਂ ਜਿਹੜਾ ਹੈਗਾ ਉਹ ਉਹਨਾਂ ਨੇ ਗੁਜਰਾਤ ਦੀ ਸਿੱਧੀ ਕੰਪਨੀ ਨੂੰ ਟੈਂਡਰ ਦਿੱਤਾ, ਕਿਉਂਕਿ ਉਹ ਵੀ ਕਹਿੰਦੇ ਵੀ ਗੜਬੜ ਹੈ, ਉਹਨਾਂ ਨੂੰ ਵੀ ਹਵਾ 'ਚ ਕਰ ਦਿੱਤਾ ਗਿਆ।
ਜੀ ਜੀ ਜੀ
ਜਾਣੀ ਕਿ ਇਸੇ ਤਰ੍ਹਾਂ ਹੀ ਇੱਕ ਹੋਰ ਆਈਏਐਸ ਅਧਿਕਾਰੀ, ਆਪਾਂ ਉਹਦਾ ਨਾਂ ਲੈ ਲਈਏ, ਉਹਨਾਂ ਦਾ ਨਾਂ ਹੈਗਾ ਕਮਲਪ੍ਰੀਤ ਕੌਰ ਬਰਾੜ, ਉਹ ਵੀ ਉਹ ਵੀ ਹਵਾ 'ਚ ਨੇ।
ਜੀ
ਉਹ ਬੀਬੀ ਨੇ ਕਹਿੰਦੇ ਵੀ ਉਹ ਵੇਅਰ ਹਾਊਸ ਦਾ ਸੀਗਾ, ਉਹ ਵੀ ਟੈਂਡਰ ਉਹ ਵੀ ਟੈਂਡਰਾਂ 'ਚ ਹੀ ਵੇਅਰ ਹਾਊਸ ਵਿਭਾਗ ਸੀ ਉਹਦੇ ਕੋਲੇ, ਉਹ ਵੀ ਹਵਾ 'ਚ ਆ, ਕਿਉਂਕਿ ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਤੇ ਉਹ ਤੇ ਇਸੇ ਤਰ੍ਹਾਂ ਹੀ ਇੱਕ ਹੋਰ ਇੱਕ ਹੋਰ ਛੇਵਾਂ ਰਹਿ ਗਿਆ ਦਰਸ਼ੀ ਭਾਜੀ, ਉਹਨਾਂ ਉਹ ਹੈਗੇ ਕੇ ਕੇ ਜਾਦਵ।
ਜੀ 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 ਦੇਖੋ ਉਹੀ ਆਪਾਂ ਗੱਲ ਕਰ ਰਹੇ ਸੀ ਵੀ ਭਗਵਾਨ। ਜੀ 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 ਹਾਂਜੀ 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 ਜੀ
ਕੇ ਕੇ ਜਾਦਵ ਸਕੂਲ ਐਜੂਕੇਸ਼ਨ ਦੇ ਸੈਕਟਰੀ ਸੀਗੇ, ਤੇ ਔਰ ਉੱਥੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜਾ ਹੈਗਾ ਕਹਿੰਦੇ ਵੀ ਜਦੋਂ ਰਿਵਿਊ ਹੋਇਆ ਉੱਥੇ ਕੁਝ ਕਮੀਆਂ ਦਿਸੀਆਂ ਤੇ ਸਰਕਾਰ ਫਿਰ ਨਾਰਾਜ਼ ਹੋ ਗਈ ਤੇ ਉਹਨਾਂ ਨੂੰ ਵੀ ਹਵਾ 'ਚ ਕਰ ਦਿੱਤਾ ਗਿਆ।
ਜੀ ਜੀ
ਇਹਨਾਂ ਨੂੰ ਸਭ ਸਭ ਨੂੰ ਦੇਖ ਕੇ ਅਫਸਰਸ਼ਾਹੀ ਦੇ ਵਿੱਚ ਜਾਣੀ ਕਿ ਪੂਰਾ ਸਹਿਮ ਪਾਇਆ ਜਾ ਰਿਹਾ। ਦਰਸ਼ੀ ਭਾਜੀ ਕਹਿ ਜੀ ਜੀ ਕਹਿੰਦੇ ਨਾ ਮੈਂ ਇੱਕ ਦੋ I S ਅਫਸਰਾਂ ਕੋਲੇ ਮਿਲਿਆ, ਬੜੇ ਸੀਨੀਅਰਾਂ ਕੋਲੇ, ਉਹ ਕਹਿੰਦੇ ਜੀ ਤੇਤੀ ਜਿਹੜੇ ਮਣਕੇ ਹੁੰਦੇ ਨੇ ਇਹਦੇ
ਜੀ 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 ਰੀੜ੍ਹ ਦੀ ਹੱਡੀ ਦੇ।
ਰੀੜ੍ਹ ਦੀ ਹੱਡੀ ਦੇ, ਕਹਿੰਦੇ ਜਦੋਂ ਨਾ ਸਾਨੂੰ ਟ੍ਰੇਨਿੰਗ ਕਰਾਉਂਦੇ ਆ I S ਦੀ, ਉਦੋਂ ਆਫ the record ਸਾਨੂੰ ਮਨਸੂਰੀ ਵਗੈਰਾ ਉੱਥੇ ਦੱਸਿਆ ਜਾਂਦਾ ਵੀ ਤੇਤੀ ਮਣਕੇ ਹਰੇਕ ਸਾਲ ਇੱਕ ਡਿੱਗਦਾ।
ਜੀ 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 ਜੀ।
ਜਦੋਂ ਕਹਿੰਦੇ ਫਿਰ ਸਰਵਿਸ ਥੋੜ੍ਹੀ ਰਹਿ ਜਾਂਦੀ ਆ, ਫਿਰ ਇਹ ਝੁਕ ਜਾਂਦਾ। ਪਹਿਲਾਂ ਅਸੀਂ ਆਕੜੇ ਰਹਿੰਦੇ ਆ, ਹੈਂ ਜੀ, ਵੀ ਉਹ ਆਕੜੇ ਰਹਿੰਦੇ ਆ, ਕਹਿੰਦੇ ਇਸ ਕਰਕੇ ਝੁਕਿਆ ਠੀਕ ਆ, ਜੇ ਦਿਨ ਕੱਟਣੇ ਆ, ਸਰਕਾਰਾਂ ਤੋਂ ਵੱਡਾ ਕੋਈ ਨਹੀਂ।
ਜੀ ਜੀ ਜੀ।
ਇਹ ਅਫਸਰਸ਼ਾਹੀ ਜਿਹੜੀ ਹੈਗੀ ਆ, ਅਸੀਂ ਭੁਲੇਖਾ ਹੋ ਜਾਂਦਾ ਵੀ ਸਾਡੇ ਬਿਨਾਂ ਸਰਕਾਰ ਨਹੀਂ ਚੱਲਣੀ। ਸਰਕਾਰ ਤਾਂ
ਦੇਖੋ, ਭਗਵੰਤ ਮਾਨ ਸਰਕਾਰ ਨੇ ਜਿਹੜਾ
ਹਾਂ
ਵੱਡਾ ਸਟੈਪ ਅਫਸਰਸ਼ਾਹੀ ਨੂੰ ਦਿਖਾਇਆ, ਜਦੋਂ ਤਹਿਸੀਲਦਾਰਾਂ ਨੂੰ ਕਿਹਾ ਵੀ ਤੁਸੀਂ ਜਾਓ,
ਹਾਂ ਜਾਓ, ਠੀਕ ਹੈ ਜੀ। ਹਾਂ, ਉਹਨਾਂ ਨੇ ਦਿਖਾਤਾ ਵੀ ਅਫਸਰਸ਼ਾਹੀ ਤੋਂ ਬਿਨਾਂ ਚੱਲ ਸਕਦੀ ਸਰਕਾਰ
ਉਹ ਅੱਜ ਵੀ ਅੱਜ ਵੀ ਵਿਧਾਨ ਸਭਾ 'ਚ ਬੋਲੇ ਮੁੱਖ ਮੰਤਰੀ ਵੀ ਕੋਈ ਅਧਿਕਾਰੀ ਸਰਕਾਰ ਤੋਂ ਉੱਪਰ ਨਹੀਂ ਤੇ ਲੋਕਾਂ ਤੋਂ ਉੱਪਰ ਨਹੀਂ, ਹਰ ਇੱਕ ਅਧਿਕਾਰੀ ਨੂੰ ਲੋਕਾਂ ਦੀ ਗੱਲ ਜਾਇਜ਼ ਸੁਣਨੀ ਚਾਹੀਦੀ ਹੈ ਤੇ ਉਹਨਾਂ ਦੇ ਕੰਮ ਕਰਨੇ ਚਾਹੀਦੇ ਆ।
ਜੀ। ਹੂੰ ਹਾਂ ਹੂੰ ਹੂੰ
ਫਿਰ ਤੁਸੀਂ ਇਹ ਦੇਖੋ, ਜਿਹੜਾ ਐਮ ਐਲ ਏਆਂ ਨੂੰ ਗਿਲਾ ਸੀ ਵੀ ਸਾਡੇ ਅਧਿਕਾਰੀ ਸਾਡੀ ਗੱਲ ਨਹੀਂ ਸੁਣਦੇ, ਉਹ ਹੁਣ ਐਮ ਐਲ ਏ ਤੁਸੀਂ ਆ ਦੇਖੋ ਵਿਧਾਨ ਸਭਾ ਦੇ ਸੈਸ਼ਨ 'ਚ ਇਹ ਗੱਲਾਂ ਕਰਦੇ ਸੁਣੇ ਗਏ ਆ, ਕਹਿੰਦੇ ਯਾਰ ਅਫਸਰਾਂ 'ਚ ਤਾਂ ਹੁਣ ਬਹੁਤ ਹੀ ਸਾਨੂੰ ਤਾਂ ਬੁਲਾ ਬੁਲਾ ਕੇ ਪੁੱਛਿਆ ਜਾ ਰਿਹਾ ਵੀ ਕੰਮ ਦੱਸੋ।
ਹਾਂ ਹਾਂ ਨਹੀਂ ਹੁਣ ਮਨੀਸ਼
ਸਰਕਾਰ ਨੇ ਸਹਿਮਤ ਅਫਸਰਸ਼ਾਹੀ 'ਚ ਪਾਇਆ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਇਹ ਜਿਹੜੇ ਇਹ ਇਹ ਨਾ ਹਰ ਇੱਕ ਸਰਕਾਰ ਕੁਝ ਸਮੇਂ ਲਈ ਕਰਦੀ ਹੈ।
ਹੂੰ ਜੀ।
ਜੇਕਰ ਸਰਕਾਰ ਇਸੇ ਤਰ੍ਹਾਂ ਹੀ, ਜਿਹੜਾ ਹੁਣ ਇਹਨਾਂ ਦਾ ਦੋ ਸਾਲ ਦਾ ਸਮਾਂ ਰਹਿੰਦਾ ਪਰਮਿੰਦਰ ਜੀ, ਇਸੇ ਤਰ੍ਹਾਂ ਹੀ ਕਰਪਸ਼ਨ ਦੇ ਖਿਲਾਫ, ਇਸੇ ਤਰ੍ਹਾਂ ਹੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲਦੀ ਰਹੇ, ਤੇ ਤੁਸੀਂ ਦੇਖੋ ਇਹ ਸਰਕਾਰ ਦਾ ਜਿਹੜਾ ਗ੍ਰਾਫ ਡਿੱਗਿਆ ਨਾ, ਉਹਦੇ ਉੱਪਰ ਆਉਣ ਲੱਗਿਆ ਕੋਈ ਬਾਹਲਾ ਟਾਈਮ ਨਹੀਂ ਲੱਗਣਾ, ਜੇਕਰ ਇਹ ਰੈਗੂਲਰ ਇਹਨੂੰ ਰੱਖਦੇ ਆ।
ਜੀ, ਹੂੰ ਜੀ, ਜੀ ਜੀ ਰੱਖਦੇ ਆ, ਜਿਵੇਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਆ।
ਤੁਸੀਂ ਇਹ ਦੇਖੋ, ਅੱਤਵਾਦ ਵੇਲੇ ਤੋਂ ਰਾਸ਼ਟਰਪਤੀ ਰਾਜ ਲੱਗਦੇ ਰਹੇ, ਅਫਸਰਸ਼ਾਹੀ ਦਾ ਬੋਲਬਾਲਾ ਰਿਹਾ।
ਹੂੰ ਜੀ ਹੂੰ
ਉਹ ਜਿਹੜਾ ਬੋਲਬਾਲਾ ਹੈ, ਭਗਵੰਤ ਮਾਨ ਸਰਕਾਰ ਨੇ ਆ ਕੇ ਥੋੜ੍ਹਾ ਜਿਹਾ ਉਸ ਨੂੰ ਠੰਡ ਪਾਈ ਹੈ। ਨਹੀਂ ਪਿਛਲੀਆਂ ਸਰਕਾਰਾਂ 'ਚ ਅਫਸਰਸ਼ਾਹੀ ਪੂਰੀ ਪੂਰੀ ਆਪਦਾ ਦਬਦਬਾ ਕਾਇਮ ਰੱਖਦੀ ਸੀ। ਜੇ ਕੋਈ ਐਮ ਐਲ ਏ ਜਾਂ ਮੰਤਰੀ ਉਹਨਾਂ ਨੂੰ ਕੋਈ ਦਬਕਾ ਮਾਰਦਾ ਸੀ ਜਾਂ ਆਪਦੇ ਕੰਮ ਜਾਇਜ਼ ਕਹਿੰਦਾ ਸੀ, ਤਾਂ ਉਹ ਹਾਵੀ ਹੋ ਜਾਂਦੇ ਸੀਗੇ ਆਪਣੇ ਉੱਪਰਲਿਆਂ ਨੂੰ ਕਹਿ ਕੇ, ਤੇ ਉੱਪਰਲੇ ਕਹਿੰਦੇ ਸੀਗੇ ਵੀ ਨਹੀਂ ਯਾਰ ਉਹ ਅਫਸਰ ਇਮਾਨਦਾਰ ਹੈ, ਤੁਸੀਂ ਪਿੱਛੇ ਹਟ ਜਾਓ।
ਹੂੰ
ਲੀਡਰਾਂ ਨੂੰ ਪਿੱਛੇ ਹਟਾ ਦਿੱਤਾ ਜਾਂਦਾ ਸੀ, ਅਫਸਰਸ਼ਾਹੀ ਨੂੰ ਅੱਗੇ ਰੱਖਿਆ ਜਾਂਦਾ ਸੀ। ਭਗਵੰਤ ਮਾਨ ਸਰਕਾਰ ਨੇ ਪਹਿਲੇ ਦਿਨ ਤੋਂ ਲੈ ਕੇ ਆਪਾਂ ਜੇ ਅੱਜ ਤੱਕ ਦੇਖੀਏ ਤਾਂ ਅਫਸਰਸ਼ਾਹੀ ਨੂੰ ਹਾਵੀ ਨਹੀਂ ਆਪਣੇ ਤੇ ਹੋਣ ਦਿੱਤਾ।
ਨਹੀਂ, ਹਾਵੀ ਨਹੀਂ ਹੋਣ ਦਿੱਤਾ, ਪਰ ਹਾਵੀ ਵਿੱਚ
ਉਹਨਾਂ ਦੀ ਆਪਣੀ ਫੌਜ ਬੇਸ਼ੱਕ ਹਾਵੀ ਹੈ, ਜਿਹੜੀ ਕੇਜਰੀਵਾਲ ਸਾਹਿਬ ਦੀ ਟੀਮ ਹੈ ਉਹ ਹਾਵੀ ਹੈ, ਪਰ
ਪਰ ਪਰ ਪਰ ਉਹ ਉਹ ਹੁਣ ਹਾਵੀ ਹੋਈ ਆ ਦਰਸ਼ੀ ਭਾਜੀ। ਵਿੱਚ ਜੇ ਜਿਹੜੇ ਅਫਸਰਸ਼ਾਹੀ ਹਾਵੀ ਹੋ ਗਈ ਸੀ। ਉਹ ਵੀ ਕਹਿੰਦੇ ਆ, ਕਹਿੰਦੇ ਵੀ ਮੁੱਖ ਮੰਤਰੀ ਦਰਬਾਰ ਤੋਂ ਵੀ ਕੁਝ ਲੋਕ ਉਹਨਾਂ ਨਾਲ ਮਿਲ ਕੇ ਜਿਹੜਾ ਹੈਗਾ ਵੱਢ ਟੁੱਕ, ਕਹਿਣ ਦਾ ਭਾਵ ਆਪਾਂ ਕਹਿਣ ਦਾ ਭਾਵ ਕਰ ਲੈ ਲੱਗ ਲੱਗੇ ਸੀ, ਪਰ ਹਾਂ ਹੂੰ
ਨਹੀਂ, ਪਰ ਜਿਹੜੀ ਉਹਨਾਂ ਦੀ ਟੀਮ ਹੈ, ਜਿਹੜੀ ਉਹਨਾਂ ਦੀ ਟੀਮ ਹੈ ਪਰਮਿੰਦਰ ਜੀ, ਕੇਜਰੀਵਾਲ ਸਾਹਿਬ ਦੀ, ਬੇਸ਼ੱਕ ਲੋਕ ਤਵਾ ਲਾਉਂਦੇ ਆ ਵੀ ਉਹਨਾਂ ਦੀ ਟੀਮ ਬੈਠੀ ਹੈ ਜੀ, ਪਰ ਉਹ ਟੀਮ ਤੇ ਕਿਸੇ ਵੀ ਮੈਂਬਰ ਤੇ ਅੱਜ ਤੱਕ ਕੋਈ ਵੀ ਬੰਦਾ ਕੋਈ ਇਹ ਬਲੇਮ ਨਹੀਂ ਲਾ ਸਕਿਆ ਵੀ ਉਹ ਸੋ ਐਂਡ ਸੋ ਪਰਸਨ ਨੇ ਸੋ ਐਂਡ ਸੋ ਪਰਸਨ ਤੋਂ ਕੋਈ ਪੈਸਾ ਲੈ ਕੇ ਕੋਈ ਕੰਮ ਕਰਾਤਾ, ਕੋਈ ਇਦਾਂ ਦੀ ਅੱਜ ਤੱਕ ਆਪਾਂ ਗੱਲ ਸੁਣੀ।
ਹੂੰ ਜੀ ਹੂੰ ਪਰ ਜੇ ਪੰਜਾਬ ਵਾਲਿਆਂ ਦੇ ਤਾਂ ਲੱਗਦੇ ਆ, ਥੋੜੇ ਥੋੜੇ ਲੱਗ ਜਾਂਦੇ ਆ ਪੰਜਾਬ ਵਾਲਿਆਂ ਦੇ, ਕਿਉਂਕਿ ਸਾਡੀ ਫਿਤਰਤ ਹੈ, ਕਿਉਂਕਿ ਉਹੀ ਲੋਕ ਜਿਹੜੇ ਆ, ਚਾਹੇ ਮਾਈਨਿੰਗ ਤੋਂ ਲਾ ਲਓ ਦਰਸ਼ੀ ਭਾਜੀ, ਚਾਹੇ ਕਿਸੇ ਡਿਪਾਰਟਮੈਂਟ ਦੇ ਵਿੱਚ ਲਾ ਲਓ, ਜਿਹੜੇ ਉਹੀ ਮਗਰਮੱਛ ਜਿਹੜੇ ਸੀਗੇ ਰਵਾਇਤੀ ਪਾਰਟੀਆਂ ਨਾਲ ਚੱਲੇ ਆਉਂਦੇ ਸੀ, ਉਹ ਫੇਰ ਆ ਕੇ ਜਿਹੜੇ ਹੈਗੇ ਜੁੜ ਜਾਂਦੇ ਆ ਕਿਤੇ ਨਾ ਕਿਤੇ ਆ ਕੇ।
ਚਲੋ ਉਹ ਤਾਂ ਜੀ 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 ਜੀ
ਪਰ ਹਾਂ, ਜਦੋਂ ਦੇ ਮਨੀਸ਼ ਸਿਸੋਦੀਆ ਜਿਸ ਦਿਨ ਦੇ ਆਏ ਆ, ਉਸ ਦਿਨ ਦਾ ਤਾਂ ਜ਼ਿਆਦਾ ਹੀ ਜਿਹੜਾ ਹੈਗਾ, ਹਾਂ,
ਉਹ ਤਾਂ ਖਟੀਆ ਖੜੀ ਕੀਤਾ ਪਈ ਆ। ਉਹ ਕਹਿੰਦੇ ਦਿਨੇ ਵੀ ਮੀਟਿੰਗਾਂ, ਦੁਪਹਿਰੇ ਵੀ ਮੀਟਿੰਗਾਂ, ਸ਼ਾਮ ਨੂੰ ਵੀ ਮੀਟਿੰਗਾਂ।
ਕਿਉਂਕਿ ਮਨੀ ਮਨੀਸ਼ ਸਿਸੋਦੀਆ ਨੇ ਪਹਿਲੀ ਆਪਣੀ ਬਾਈਟ ਦੇ ਵਿੱਚ ਕਿਹਾ ਇੰਟਰਵਿਊ 'ਚ ਵੀ ਹੁਣ ਰੌਕਟ ਵਾਂਗ ਕੰਮ ਹੋਣਗੇ, ਤੇ ਹੁਣ ਰੌਕਟ ਵਾਂਗ ਹੀ ਇੱਕਦਮ।
ਜੀ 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 ਹੋ ਵੀ ਰਹੇ। ਉਸ ਦਿਨ ਦਾ ਤੁਸੀਂ ਦੇਖੋ, ਉਸ ਦਿਨ ਦਾ ਪੂਰਾ ਉਹਨਾਂ ਨੇ ਸਰਗਰਮ ਕੀਤੀ ਪਈ ਆ ਆਪਦੀ ਪਾਰਟੀ ਦੇ ਬੰਦੇ ਵੀ, ਅਫਸਰਸ਼ਾਹੀ ਵੀ, ਐਮ ਐਲ ਏਆਂ ਨੂੰ ਇੱਥੋਂ ਤੱਕ ਹਦਾਇਤਾਂ ਹੋ ਗਈਆਂ ਵੀ ਤੁਸੀਂ ਜਾ ਕੇ ਆਪਦੇ ਵਰਕਰਾਂ ਦੀ ਗੱਲ ਸੁਣੋ, ਵਰਕਰ ਤੁਹਾਡੇ ਨਾਲ ਨਾਰਾਜ਼ ਹੈ, ਉਹਨਾਂ ਨੂੰ ਖੁਸ਼ ਕਰੋ, ਸਭ ਤੋਂ ਪਹਿਲਾਂ ਆਪਦੇ ਵਰਕਰਾਂ ਕੋਲੇ ਜਾਓ।
ਹਾਂ ਜੀ ਜੀ ਖੁਸ਼ ਕਰੋ। ਦਰਸ਼ੀ ਭਾਜੀ, ਮੈਂ ਹੈਰਾਨੀ ਦੀ ਗੱਲ ਦੱਸਦਾ ਵੀ ਜਿਹੜੇ ਅਫਸਰ ਕਹਿੰਦੇ ਸੀਗੇ, ਹੁਣ ਵੀ ਮੈਂ ਮੈਨੂੰ ਜਿਹੜਾ ਹੈਗਾ ਬੜਾ ਉੱਥੋਂ ਨੇੜੇ ਜਿਹੜਾ ਜਿਹੜਾ ਸੈਕਟਰੀਏਟ ਦੇ ਦੇਖਣ ਨੂੰ ਮਿਲਦਾ ਵਾ, ਜਿਹੜੇ ਬਿੱਲ ਸੀ ਤਿੰਨ ਚਾਰ ਬਿੱਲ ਆਣੇ ਸੀਗੇ, ਉਹਨਾਂ ਤੇ ਬਿੱਲਾਂ ਤੇ ਆਈਐਸਾਂ ਨੇ ਕੁਝ ਨੇ ਵਿੱਚ ਰਿੜਕਾ ਪਾਉਣਾ ਚਾਹਿਆ ਵੀ ਨਹੀਂ ਜੀ ਇਹ ਤਾਂ ਲੇਟ ਹੋਣਗੇ, ਵੀ ਨਹੀਂ ਜੀ ਅਜੇ ਨਹੀਂ ਹੋਣੇ, ਇਹ ਤਿਆਰ ਨਹੀਂ ਹੋਣਾ ਜਿਹੜਾ ਹੈਗਾ।
ਜੀ ਜੀ ਜੀ
ਪਰ ਇਸੇ ਤਰ੍ਹਾਂ ਹੀ ਸਰਕਾਰ ਦੀਆਂ ਜਦੋਂ ਅੱਖਾਂ ਕਹਿੰਦੇ ਹੁੰਦੇ ਆ ਵੀ ਜਦੋਂ ਦਿਖਾਉਂਦੀ ਆ, ਤਾਂ ਉਹੀ ਅਫਸਰਾਂ ਨੇ ਤੇ ਰਾਤੋਂ ਰਾਤ ਲਿਆ ਕੇ ਜਿਹੜੀ ਕੈਬਨਿਟਾਂ ਦੇ ਵਿੱਚ ਜਿਹੜੀਆਂ ਦੋ ਤਿੰਨ ਕੈਬਨਿਟਾਂ ਹੋਈਆਂ, ਉਹਨਾਂ ਦੇ ਵਿੱਚ ਲਿਆ ਕੇ ਜਿਹੜਾ ਹੈਗਾ ਉਹ ਉਹ ਪਾਸ ਕਰਾਏ, ਜਿੰਦੀ ਸਰਕਾਰ ਜੇ ਚਾਹੇ ਸਭ ਕੁਝ ਹੋ ਸਕਦਾ।
ਜੀ ਜੀ ਹਾਂ, ਉਹ ਪਾਸ ਕਰਾਏ। ਯਾਰ ਆਪਾਂ ਪਰਮਿੰਦਰ ਜੀ, ਆਪਾਂ ਕਿੰਨੇ ਵਾਰੀ ਪਹਿਲਾਂ ਵੀ ਆਪਦੇ ਪ੍ਰੋਗਰਾਮਾਂ 'ਚ ਕਹਿ ਚੁੱਕੇ ਹਾਂ ਵੀ ਚਰਨਜੀਤ ਸਿੰਘ ਚੰਨੀ ਨੂੰ ਸੌ ਦਿਨ ਮਿਲੇ ਮੁੱਖ ਮੰਤਰੀ ਦੇ, ਸੌ ਦਿਨਾਂ 'ਚ ਸੌ ਨੋਟੀਫਿਕੇਸ਼ਨ, ਇਹ ਇੱਕ ਇਹ ਵੀ ਇੱਕ ਰਿਕਾਰਡ ਹੈ।
ਜੀ ਜੀ ਸੌ ਨੋਟਿਸ ਜੀ ਹਾਂ।
ਪਰ ਤੁਸੀਂ ਇਹ ਦੇਖੋ ਵੀ ਹੁਣ ਤਿੰਨ ਸਾਲ ਇਸ ਸਰਕਾਰ ਨੂੰ ਹੋ ਗਏ, ਇਹਨਾਂ ਦੇ ਨੋਟੀਫਿਕੇਸ਼ਨ ਕਢਾ ਕੇ ਦੇਖ ਲਓ ਕਿੰਨੇ ਬਣਦੇ ਆ।
ਹਾਂ
ਉਹ ਮੇਰਾ ਖਿਆਲ ਤਾਂ ਪੰਜ ਸਾਲਾਂ 'ਚ ਵੀ ਨਹੀਂ ਬੰਨੇ, ਉਹ ਸੌ ਦਿਨਾਂ 'ਚ ਸੌ ਨੋਟੀਫਿਕੇਸ਼ਨ ਕਰਾਏ।
ਚਲੋ ਚਲੋ ਦਰਸ਼ੀ ਭਾਜੀ, ਅੱਜ ਆਪਾਂ ਦਰਸ਼ਕਾਂ ਤੋਂ ਜੀ
ਇਹ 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 ਆਪਾਂ ਤਾਂ ਗੱਲ ਕਰਦੇ ਹਾਂ ਵੀ ਅਫਸਰਸ਼ਾਹੀ ਤਾਂ ਲੋਕ ਪੱਖੀ ਜਿਹੜੇ ਹੁੰਦੇ ਆ ਨਾ ਫੈਸਲੇ, ਉਹਨਾਂ ਤੇ ਅੜਿੱਕੇ ਡਾਹੁੰਦੀ ਰਹਿੰਦੀ ਹੈ।
ਹੂੰ ਹੂੰ
ਜੇਕਰ ਤੁਸੀਂ ਉੱਪਰ ਬੈਠੇ ਜੇ ਸੀਐਮ ਹਾਊਸ ਚਾਹਵੇ ਤਾਂ ਕੀ ਨਹੀਂ ਹੋ ਸਕਦਾ?
ਜੀ ਜੀ, ਜਾਣੀ ਕਿ ਹੁਣ ਜਿਹੜੀ ਹੈਗੀ ਆ ਅਸੀਂ ਮੇਨ ਫੋਕਸ ਆਪਾਂ ਜਿਹੜਾ ਪ੍ਰੋਗਰਾਮ ਬਿਊਰੋਕ੍ਰੇਸੀ ਤੇ ਕੀਤਾ ਸੀ, ਜੇ ਬਿਊਰੋਕ੍ਰੇਸੀ ਦੇ ਵਿੱਚ ਹੀ ਇਹ ਜਿਹੇ ਦੋਸ਼ ਲੱਗ ਕੇ ਅੰਦਰ ਖਾਤੇ ਭਾਵੇਂ ਹੈਗੇ ਆ ਦੋਸ਼ ਇਹ ਜਿਹੜੇ ਕਿ ਸਰਕਾਰ ਤੇ ਉਹਦਾ ਤਾਲਮੇਲ ਆ ਅ, ਅਫਸਰਾਂ ਤੇ, ਉਹ ਬਹੁਤ ਹੀ ਚਿੰਤਾ ਦਾ ਵਸਾ- ਵਿਸ਼ਾ ਵਾ, ਕਿਉਂਕਿ ਇਹ ਸਰਕਾਰ ਦਾ ਧੁਰਾ ਹੁੰਦੇ ਨੇ, ਜਿਨ੍ਹਾਂ ਨੇ ਜਿਹੜੀ ਹੈਗੀ ਆ ਸਰਕਾਰ ਨੂੰ ਸਿੱਧੀ ਲਾਈਨ ਤੇ ਲੈ ਕੇ ਆਉਣਾ, ਉਹਨਾਂ ਨੇ ਚਲਾਉਣਾ ਵਾ।
ਆਪਾਂ ਤਾਂ ਇਹ ਉਦਾਹਰਨ ਦਿੰਦੇ।
ਭਾਵੇਂ ਕਿ ਅ, ਜਿਹੜੀ ਹੈਗੀ ਆ ਮ, ਜਿਹੜੇ ਪੋਲੀਟੀਕਲ ਉੱਪਰ ਜਿਹੜੀ ਮਿਨਿਸਟਰੀ ਹੁੰਦੀ ਆ, ਉਹ ਤਾਂ ਇੱਕ ਸਿਰਫ ਉਹਨਾਂ ਤੋਂ ਡੰਡਾ ਉੱਪਰ ਕੰਮ ਕਰਾਉਣ ਨੂੰ ਹੁੰਦਾ ਉਹਨਾਂ ਦਾ, ਤੇ ਪਰ ਜਿਹੜੀ ਹੈਗੀ ਆ ਪੋਲੀਟੀਕਲ ਬਿਊਰੋਕ੍ਰੇਸੀ ਆ, ਇਹਨੇ ਕੰਮਾਂ ਨੂੰ ਜਿਹੜਾ ਹੈਗਾ ਇੰਪਲੀਮੈਂਟ ਕਰਨਾ ਉਹਨਾਂ ਦੇ ਆਰਡਰਾਂ ਨੂੰ।
ਜੀ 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 ਜੀ
ਜਦੋਂ ਇਸ ਤਰ੍ਹਾਂ ਦਾ ਸਹਿਮ ਬਣ ਜਾਵੇ, ਇਹਦੇ ਵਿੱਚ ਚਿੰਤਾ ਤਾਂ ਹੈ। ਦਰਸ਼ਕਾਂ ਤੋਂ ਲਈਏ ਇਜਾਜ਼ਤ, ਟਾਈਮ ਬਹੁਤ ਹੋ ਗਿਆ, ਸਾਨੂੰ ਦਿਓ ਇਜਾਜ਼ਤ।
ਕੰਮ ਹੋ ਗਿਆ।
ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਲੇਖਾ ਜੋਖਾ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।